ਨਮਸਕਾਰ ਸਾਥੀਓ, ਪੰਜਾਬ ਹਮੇਸ਼ਾ ਹੀ ਆਪਣੇ ਗੁਰੂਆਂ ਦੀ ਦਿੱਤੀ ਹੋਈ ਸਿੱਖਿਆ ਦੇ ਉੱਪਰ ਚੱਲਦਾ ਰਿਹਾ ਔਰ ਗੁਰੂਆਂ ਨੇ ਪੰਜਾਬੀਆਂ ਨੂੰ ਸਮਰਸਤਾ ਦੀ ਸਿੱਖਿਆ ਬਹੁਤ ਦੇਰ ਪਹਿਲਾਂ ਦੇ ਦਿੱਤੀ ਸੀ, ਜਦੋਂ ਉਹਨਾਂ ਨੇ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ ਸੀ। ਲੇਕਿਨ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਸਮਰਸਤਾ ਦੀ ਗੱਲ ਕਰਨ ਵਾਲੀਆਂ ਪੋਲੀਟੀਕਲ ਪਾਰਟੀਆਂ ਨੇ ਜੋ ਸਮਰਸਤਾ ਦਾ ਘਾਣ ਕੀਤਾ ਹੈ, ਉਹ ਬਹੁਤ ਨਿੰਦਨੀय ਹੈ। ਮੇਰਾ ਭਾਵ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਬੇਅਦਬੀਆਂ ਨੂੰ ਲੈ ਕੇ ਵੀਹ ਸੌ ਪੱਚੀ ਜਿਹੜਾ ਇੱਕ ਨਵਾਂ ਐਕਟ ਬਣਾਇਆ ਗਿਆ, ਉਸ ਦੇ ਅੰਦਰ ਤੁਸੀਂ ਦੇਖਿਆ ਹੋਣਾ ਕਿ ਸ਼੍ਰੀ ਗੁਰਦਾਸ ਮਹਾਰਾਜ ਦੀ ਮੂਰਤੀ, ਮਹਰਸ਼ੀ ਵਾਲਮੀਕੀ ਜੀ ਦੀ ਮੂਰਤੀ, ਪਵਿੱਤਰ ਗ੍ਰੰਥ ਜਿਹੜਾ ਅੰਮ੍ਰਿਤਬਾਣੀ, ਸੰਤ ਕਬੀਰਦਾਸ ਜੀ ਦੀ ਮੂਰਤੀ, ਨਾਭਾ ਦਾਸ ਜੀ ਦੀ ਮੂਰਤੀ, ਉਹਨਾਂ ਨੂੰ ਕੋਈ ਸਥਾਨ ਨਹੀਂ ਦਿੱਤਾ ਗਿਆ। ਇਹ ਸਿੱਧਾ ਸਿੱਧਾ ਪੰਜਾਬ ਦੀ ਜਿਹੜੀ ਏਕਤਾ ਤੇ ਅਖੰਡਤਾ ਆ, ਉਹਦੇ ਉੱਪਰ ਇਹ ਵਾਰ ਕੀਤਾ ਗਿਆ। ਇਹਦੇ ਵਾਸਤੇ ਜਿੱਥੇ ਪੰਜਾਬ ਸਰਕਾਰ ਦੋਸ਼ੀ ਆ, ਉੱਥੇ ਮੈਂ ਉਹ ਪੋਲੀਟੀਕਲ ਪਾਰਟੀਆਂ ਵੀ ਦੋਸ਼ੀ ਮੰਨਦਾ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਇਹ ਸਾਰੀਆਂ ਕਮੀਆਂ ਨੂੰ ਦੇਖਦੇ ਹੋਏ ਬਿੱਲ ਦਾ ਸਮਰਥਨ ਕੀਤਾ। ਭਾਰਤੀ ਜਨਤਾ ਪਾਰਟੀ ਨੇ ਬੇਸ਼ੱਕ ਮੂਰਤੀਆਂ ਦੇ ਖੰਡਨ ਦੀ ਗੱਲ ਤਾਂ ਕੀਤੀ, ਲੇਕਿਨ ਉਹਨਾਂ ਨੇ ਇਹ ਜਿਹੜੀਆਂ ਕਮੀਆਂ ਸੀਗੀਆਂ, ਉਹਨਾਂ ਕਮੀਆਂ ਨੂੰ ਉਹਨਾਂ ਨੇ ਜਿਹੜਾ ਉਜਾਗਰ ਨਹੀਂ ਕੀਤਾ। ਇੱਥੋਂ ਇਹ ਸਿੱਧ ਹੁੰਦਾ ਕਿ ਭਾਰਤੀ ਜਨਤਾ ਪਾਰਟੀ ਵੀ ਦਲਿਤ ਵਿਰੋਧੀ ਚਿਹਰਾ ਲੈ ਕੇ ਜਿਹੜੀ ਆ ਉਹ ਅੱਗੇ ਚੱਲਦੀ ਆ। ਔਰ ਮੈਂ ਅਕਸਰ ਇਹ ਕਹਿੰਦਾ ਆਇਆ ਕਿ ਜਿਸ ਪਾਰਟੀ ਦੇ ਲੀਡਰ ਆਪਣੇ ਅੰਗਰਕਸ਼ਕ ਗਨਮੈਨ ਰੱਖਣ ਲੱਗੇ ਇਹ ਸੋਚਦੇ ਨੇ ਕਿ ਉਹ ਕਿਸੇ ਬੈਕਵਰਡ ਕਲਾਸ ਚੋਂ ਤਾਂ ਨਹੀਂ, ਕਿਸੇ ਦਲਿਤ ਸਮਾਜ ਚੋਂ ਤਾਂ ਨਹੀਂ, ਉਹ ਲੋਕ ਪੰਜਾਬ ਦੀ ਸਮਰਸਤਾ ਤੇ ਕਦੀ ਪਹਿਰਾ ਨਹੀਂ ਦੇ ਸਕਦੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬੀਆਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਕਿ ਆਓ ਰਲ ਮਿਲ ਕੇ ਉਹਨਾਂ ਲੋਕਾਂ ਦਾ ਸਮਰਥਨ ਕਰੀਏ, ਉਹਨਾਂ ਪੋਲੀਟੀਕਲ ਪਾਰਟੀਆਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਪੰਜਾਬ 'ਚ ਹਿੰਦੂ ਸਿੱਖ ਏਕਤਾ ਦੇ ਤਾਂ ਪਹਿਰੇਦਾਰ ਹੋਣ ਹੀ ਹੋਣ, ਉੱਥੇ ਜਿਹੜਾ ਸਮਰਸਤਾ ਦੀ ਸਾਨੂੰ ਜਿਹੜੀ ਸਿੱਖਿਆ ਦਿੱਤੀ ਗਈ ਆ ਉਹ ਤੇ ਵੀ ਪੁਰਜ਼ੋਰ ਪਹਿਰਾ ਦੇਣ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਜੈ ਹਿੰਦ।